वो खाना खा करके मैं सोया हुआ था, वो भी मोबाइल देख रहा था। 12 बजे के बाद में कब हो गया अंदर, मैं देखा नहीं। सुबह पर 6 बजे जा करके देखा तो लटका हुआ है।
रात को ये गेम खेल रहा था, मोबाइल में क्या चला रहा था?
और का बात है, का खेलते रहता है, गेम खेलते लेगा और क्या खेलेगा, गेम ही खेलता है।
कोई किसी के साथ कोई?
नहीं, किसी के साथ नहीं है।
कितनी देर तक मोबाइल चलाई, आपने मना नहीं किया उसको?
मैं तो मना करता हूँ, मैं तो सो जाता हूँ, ऐसे कि दिहाड़ी जाने पड़ता है, बच्चे तीन को पालना है।
तो कौन सी क्लास में पढ़ता है ये?
वो नौवीं, आठवीं पास है, नौवीं में छाड़ दिया है।
ਇਹ ਅੱਜ ਮਾਰਨਿੰਗ ਦੀ ਸਾਨੂੰ ਕੰਪਲੇਂਟ ਮਿਲੀ ਹੈ ਕਿ ਇੱਕ ਲੜਕਾ ਸੀ ਜਿਸ ਦੀ ਉਮਰ ਤਕਰੀਬਨ 16 ਸਾਲ ਸੀਗੀ, ਚਾਂਦ, ਪੁੱਤਰ ਸੁਰੇਸ਼ ਚੌਬੇ, ਵਾਸੀ ਸੁੰਦਰ ਨਗਰ, ਜੈਲਦਾਰ ਮੁਹੱਲਾ, ਜੈਪੁਰਾ ਰੋਡ। ਇਹਨੇ ਘਰ ਦੇ ਵਿੱਚ ਹੀ ਆਪਣੇ ਕਮਰੇ ਦੇ ਵਿੱਚ ਪੱਖੇ ਦੇ ਨਾਲ ਫਾਹਾ ਲੈ ਕੇ ਸੁਸਾਈਡ ਕਰਕੇ ਆਪਣੀ ਜਿਹੜੀ ਜੀਵਨ ਲੀਲਾ ਨੂੰ ਖਤਮ ਕਰ ਲਿਆ। ਇਹਦੇ ਫਾਦਰ ਵੱਲੋਂ ਸਾਨੂੰ ਕੰਪਲੇਂਟ ਮਿਲੀ ਸੀ, ਅਸੀਂ ਮੌਕੇ ਤੇ ਗਏ ਤੇ ਚੀਜ਼ ਨੂੰ ਵੈਰੀਫਾਈ ਕੀਤਾ। ਜੋ ਇਹਦੀ ਡੈਥ ਹੈ, ਸੁਸਾਈਡ ਕਰਕੇ ਹੀ ਹੋਈ ਹੈ ਤੇ ਸਾਰਾ ਇਸਦੇ ਪਰਿਵਾਰਕ ਮੈਂਬਰਾਂ ਤੋਂ ਵੈਰੀਫਾਈ ਕੀਤਾ। ਜੋ ਗੱਲ ਸਾਡੇ ਸਾਹਮਣੇ ਆਈ ਹੈ ਜਾਂ ਜੋ ਸਾਨੂੰ ਪਤਾ ਲੱਗੀ, ਉਹ ਇਹੀ ਹੈ ਕਿ ਇਹਦੇ ਮਦਰ ਤੇ ਇਹਦੇ ਜਿਹੜੇ ਫਾਦਰ ਦਾ ਡਿਸਪਿਊਟ ਚੱਲਦਾ ਸੀ, ਦੋਨੋਂ ਅਲੱਗ-ਅਲੱਗ ਰਹਿੰਦੇ ਸੀ, ਜਿਹਦੇ ਕਰਕੇ ਲੜਕਾ ਜਿਹੜਾ ਡਿਪਰੈਸ਼ਨ 'ਚ ਰਹਿੰਦਾ ਸੀ ਤੇ ਡਿਪਰੈਸ਼ਨ 'ਚ ਹੋਣ ਕਰਕੇ ਉਹਨੇ ਆਹ ਸਟੈਪ ਚੁੱਕਿਆ। ਇਹ ਲੜਕੇ ਨੇ ਕੁਝ ਟਾਈਮ ਪਹਿਲਾਂ 9th class ਤੋਂ ਬਾਅਦ ਪੜ੍ਹਾਈ ਜਿਹੜੀ ਛੱਡ ਦਿੱਤੀ ਸੀ।